ਕਿਸੇ ਸਮੇਂ ਮੌਜੂਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਭਗਵਾਨ ਸਿੰਘ ਸਿੱਧੂ ਉਰਫ Bhana Sidhu, ਲਖਬੀਰ ਸਿੰਘ ਸਿਧਾਣਾ ਉਰਫ Lakha Sidhana ਆਪਸ 'ਚ ਚੰਗੇ ਮਿੱਤਰ ਸਨ। ਜੀ ਹਾਂ, ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਹੈ ਆਪਣੇ ਸੋਸ਼ਲ ਪਲੇਟਫਾਰਮ ਐਕਸ ਰਾਹੀਂ ਬਿਕਰਮ ਸਿੰਘ ਮਜੀਠੀਆ ਨੇ। ਮਜੀਠੀਆ ਨੇ ਕਿਤੇ ਨਾ ਕਿਤੇ ਵਿਅੰਗ ਅਤੇ ਤੰਜ ਵੀ ਕੱਸਿਆ। ਇਹਨਾਂ ਨੇ ਕਿਹਾ ਕਿ ਕਿਸੇ ਟਾਈਮ ਦੇ ਵਿੱਚ ਇਹ ਤਿੰਨੋਂ ਆਪਸ 'ਚ ਪੱਕੇ ਮਿੱਤਰ ਸਨ, ਪਰ ਫਿਰ Bhana Sidhu ਤੇ Lakha Sidhana ਕੁਝ ਕਮੈਂਟ ਕਰ ਜਾਂਦੇ ਨੇ, ਸ਼ਾਇਦ ਕੋਈ ਪਰਿਵਾਰਕ ਕਮੈਂਟ ਹੋ ਜਾਂਦਾ ਹੈ। ਜਦੋਂ ਆਪਣੀ ਵਾਰ ਇਹ ਤਿੰਨੋਂ ਮਿਲ ਕੇ ਅਕਾਲੀ ਦਲ ਜਾਂ ਕਾਂਗਰਸ ਦੀਆਂ ਸਰਕਾਰਾਂ ਵੇਲੇ ਧੀਆਂ ਭੈਣਾਂ ਤੇ ਕੋਈ ਕਮੈਂਟ ਕਰਦੇ ਸੀ, ਪਰਿਵਾਰਕ ਮੈਂਬਰਾਂ ਤੇ, ਤਾਂ ਉਦੋਂ ਉਹ ਪਾਰਟੀ ਨੇ ਤਾਂ ਬਰਦਾਸ਼ਤ ਕਰ ਲਿਆ, ਲੇਕਿਨ ਹੁਣ ਜਦੋਂ Bhana Sidhu ਨੇ ਕੋਈ ਕਮੈਂਟ ਕੀਤਾ ਤਾਂ ਭਗਵੰਤ ਸਿੰਘ ਮਾਨ ਤੋਂ ਉਹ ਬਰਦਾਸ਼ਤ ਨਹੀਂ ਹੋਇਆ ਤੇ ਫਿਰ ਚਾਰ ਚਾਰ ਪਰਚੇ ਪੈਂਦੇ ਨੇ। ਚਾਰ ਪਰਚਿਆਂ ਤੋਂ ਬਾਅਦ ਕੋਸ਼ਿਸ਼ ਕੀਤੀ ਜਾਂਦੀ ਹੈ ਸੰਗਰੂਰ ਵਿਖੇ ਉਹਦੀ ਰਿਹਾਇਸ਼ ਘੇਰਨ ਦੀ, ਤਾਂ ਫਿਰ ਨੌਜਵਾਨ ਇਕੱਠੇ ਹੁੰਦੇ ਨੇ ਬੜਬੜ ਟੋਲ ਪਲਾਜ਼ਾ ਤੇ, ਲੇਕਿਨ ਉੱਥੇ ਪੁਲਿਸ ਦੇ ਨਾਲ ਗਹਿਮਾ ਗਹਿਮੀ ਤੋਂ ਬਾਅਦ, ਬਹਿਸ ਹੋਣ ਤੋਂ ਬਾਅਦ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾਂਦਾ ਹੈ। ਪਰਚੇ ਵਿੱਚ ਫਿਰ ਦੋ ਭੈਣਾਂ ਇੰਕਲੂਡ ਕੀਤੀਆਂ ਜਾਂਦੀਆਂ ਨੇ, ਉਹ ਨੇ Bhana Sidhu ਦੀਆਂ ਭੈਣਾਂ, ਇੱਕ ਸਕੂਲ 'ਚ ਟੀਚਰ, ਇੱਕ ਘਰੇ ਬੈਠੀ। Bhana Sidhu ਤੇ Lakha Sidhana ਤੇ Bhana Sidhu ਦੇ ਪਿਤਾ ਅਤੇ ਭਰਾ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਕਿਤੇ ਨਾ ਕਿਤੇ ਪੂਰੇ ਪਰਿਵਾਰਕ ਮੈਂਬਰਾਂ ਨੂੰ ਮਿਲਾ ਕੇ ਸਤਾਰਾਂ ਅਠਾਰਾਂ ਜਾਣਿਆਂ ਤੇ ਬਰਨਾਲਾ ਦੇ ਥਾਣਾ ਧਨੌਲਾ ਵਿਖੇ ਪਰਚਾ ਦਰਜ ਹੁੰਦਾ ਹੈ। ਤਾਂ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਨੇ ਇੱਕ ਇਸ਼ਾਰਾ ਕੀਤਾ ਹੈ, ਇੱਕ ਸਰਕਾਸਟਿਕ ਵਿਊ ਪੁਆਇੰਟ ਦੇ ਨਾਲ ਇੱਕ ਲਾਈਨ ਲਿਖੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜੇ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਬਾਰੇ ਕਮੈਂਟ ਕਰਦੇ ਹੋ ਤਾਂ ਫਿਰ ਆਪ ਦੀ ਜਦੋਂ ਪਰਿਵਾਰ ਤੇ ਗੱਲ ਆਉਂਦੀ ਹੈ, ਧੀ ਭੈਣ ਪਤਨੀ ਤੇ, ਤਾਂ ਸਹਿਣਾ ਵੀ ਸਿੱਖੋ, ਕਿਉਂਕਿ ਇਹ ਸੱਤਾ, ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ। ਪੰਜ ਸਾਲਾਂ ਬਾਅਦ ਦੁਬਾਰਾ ਇਹਦਾ ਫੈਸਲਾ ਹੁੰਦਾ ਹੈ। ਕਿਤੇ ਇਹੀ ਗੱਲ ਨਾ ਹੋਵੇ ਕਿ ਮੁੜ ਕੇ ਜੋ ਤੁਹਾਡੇ ਕੋਲ ਸੱਤਾ ਨਾ ਰਵੇ, ਕੁਰਸੀ ਨਾ ਰਵੇ, ਪਾਵਰ ਨਾ ਰਵੇ, ਤਾਂ ਫਿਰ ਤੁਹਾਨੂੰ ਇਹਦੇ ਹਰਜਾਨੇ ਦੁੱਗਣੇ ਤਿੱਗਣੇ ਭੁਗਤਣੇ ਪੈਣ।